ਪੰਜਾਬ ਦੇ ਲੁਧਿਆਣਾ ਦੀ ਕੇਂਦਰੀ ਜੇਲ੍ਹ ਇੱਕ ਵਾਰ ਫਿਰ ਚਰਚਾ ਦਾ ਵਿਸ਼ਾ ਬਣ ਚੁੱਕੀ ਹੈ, ਕਿਉਂਕਿ ਜੇਲ੍ਹ ਦੇ ਵਿੱਚ ਕੈਦੀ ਦੇ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕੈਦੀ ਦੇ ਪਰਿਵਾਰ ਨੇ DSP ਤੇ ਉਹਨਾਂ ਦੇ ਪੁੱਤਰ ਦੀ ਕੁੱਟਮਾਰ ਕਰਨ ਦੇ ਅਤੇ ਉਸ ਦੀ ਬਾਂਹ ਤੋੜਨ ਦੇ ਗੰਭੀਰ ਦੋਸ਼ ਲਗਾਏ ਨੇ। ਦੱਸ ਦਈਏ ਕਿ ਜਾਣਕਾਰੀ ਦਿੰਦੇ ਹੋਏ ਜੇਲ੍ਹ ਵਿੱਚ ਬੰਦ ਹਰਜਿੰਦਰ ਸਿੰਘ ਦੇ ਭਰਾ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਬੀਤੇ ਦਿਨ ਉਹਨਾਂ ਦੇ ਇਲਾਕੇ ਦੇ ਵਿੱਚ ਇੱਕ ਨੌਜਵਾਨ ਜ਼ਮਾਨਤ ਤੇ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀ। ਉਹਨਾਂ ਦੱਸਿਆ ਕਿ ਹਰਜਿੰਦਰਾ ਦੀ ਜੇਲ੍ਹ ਵਿੱਚ DSP ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ, ਜਿਸ ਕਾਰਨ ਉਸ ਦੀ ਬਾਂਹ ਟੁੱਟ ਗਈ ਹੈ। ਸੁਖਜਿੰਦਰ ਸਿੰਘ ਨੇ ਇਹ ਵੀ ਕਿਹਾ ਕਿ ਉਸ ਦੇ ਭਰਾ ਨੂੰ ਬੀ ਕੈਟਾਗਰੀ ਦੇ ਵਿੱਚ ਰੱਖਿਆ ਗਿਆ ਹੈ। ਅਜਿਹੀ ਥਾਂ ਜਿੱਥੇ ਦਸ ਵਿਅਕਤੀਆਂ ਦੀ ਰਿਹਾਇਸ਼ ਹੈ, ਉੱਥੇ ਚਾਲੀ ਤੋਂ ਪੰਜਾਹ ਕੈਦੀਆਂ ਨੂੰ ਰੱਖਿਆ ਗਿਆ ਹੈ। ਉਹਨਾਂ ਅੱਜ ਕੇਂਦਰੀ ਜੇਲ੍ਹ ਵਿੱਚ ਹਰਜਿੰਦਰ ਦਾ ਮੈਡੀਕਲ ਕਰਾਉਣ ਦੇ ਲਈ ਅਰਜ਼ੀ ਦਿੱਤੀ ਸੀ। ਉਹ ਆਪਣੇ ਭਰਾ ਨੂੰ ਮਿਲਣਾ ਚਾਹੁੰਦੇ ਸੀ, ਪਰ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਮਿਲਣ ਵੀ ਨਹੀਂ ਦਿੱਤਾ। ਉਹਨਾਂ ਕਿਹਾ ਕਿ ਉਹ ਆਪਣੇ ਭਰਾ ਨੂੰ ਮਿਲਣ ਅਤੇ ਉਸ ਦਾ ਮੈਡੀਕਲ ਕਰਵਾਉਣ ਦੇ ਲਈ ਅੱਜ ਅਦਾਲਤ ਦੇ ਵਿੱਚ ਅਰਜ਼ੀ ਦਾਇਰ ਕਰਨਗੇ। ਸੁਖਜਿੰਦਰ ਨੇ ਇਹ ਵੀ ਕਿਹਾ ਕਿ ਉਸ ਦਾ ਭਰਾ ਪਿਛਲੇ ਨੌਂ ਮਹੀਨਿਆਂ ਤੋਂ ਜੇਲ੍ਹ ਵਿੱਚ ਹੈ। ਉਸਦੇ ਭਰਾ ਦੇ ਖਿਲਾਫ ਉਹਨਾਂ ਦੱਸਿਆ ਕਿ ਐਨਡੀਪੀਐਸ ਐਕਟ ਅਤੇ ਲੜਾਈ ਝਗੜੇ ਦਾ ਮਾਮਲਾ ਦਰਜ ਹੈ। ਇਸ ਮਾਮਲੇ ਦੇ ਵਿੱਚ ਜਦੋਂ ਜੇਲ੍ਹ ਸੁਪਰਡੈਂਟ ਸ਼ਿਵਰਾਜ ਸਿੰਘ ਨੰਦਗੜ੍ਹ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਕੱਲ ਹਰਜਿੰਦਰਾ ਨੇ DSP Kunwar Bhuvan Pratap Singh, deputy superintendent security ਤੇ ਹਮਲਾ ਕੀਤਾ ਸੀ। DSP Kunwar Bhuvan Pratap Singh, deputy superintendent security ਜਦੋਂ ਡਾਕਟਰ ਦੇ ਕੋਲ ਹਰਜਿੰਦਰ ਦੀ ਦਵਾਈ ਲੈਣ ਗਏ ਸਨ, ਉੱਥੇ ਹਰਜਿੰਦਰ ਨੇ ਡਾਕਟਰ ਦੇ ਨਾਲ ਦੁਰਵਿਵਹਾਰ ਕੀਤਾ। ਜਦੋਂ DSP ਨੇ ਉਸ ਨੂੰ ਰੋਕਿਆ ਤਾਂ ਉਸ ਨੂੰ ਧੱਕਾ ਮਾਰ ਦਿੱਤਾ ਸੀ, ਜਿਸ ਕਾਰਨ ਉਹ ਮੋਢੇ ਤੋਂ ਜ਼ਖਮੀ ਹੋ ਗਿਆ। ਹਰਜਿੰਦਰ ਖਿਲਾਫ ਥਾਣਾ ਡਿਵੀਜ਼ਨ ਨੰਬਰ ਸੱਤ ਵਿੱਚ ਕੇਸ ਦਰਜ ਕੀਤਾ ਗਿਆ ਹੈ। ਫਿਲਹਾਲ ਇਸ ਪੂਰੇ ਮਾਮਲੇ ਨੂੰ ਦੇਖਦੇ ਹੋਏ ਜੇਲ੍ਹ ਸੁਪਰਡੈਂਟ ਨੇ ਪਰਿਵਾਰ ਦੇ ਦੋਸ਼ਾਂ ਨੂੰ ਬੇਬੁਨਿਆਦ ਕਰਾਰ ਦਿੱਤਾ ਹੈ ਅਤੇ ਉਹਨਾਂ ਦੇ ਅਨੁਸਾਰ ਕੈਦੀ ਨੇ DSP ਤੇ ਹਮਲਾ ਕੀਤਾ ਸੀ।
ਕੀ ਨਾਮ ਆਪਣਾ?
ਸੁਖਜਿੰਦਰ ਸਿੰਘ ਵੀਰੇ।
ਜਤਿੰਦਰ ਜੀ, ਕੀ ਮਸਲਾ ਹੋਇਆ?
ਮਤਲਬ ਵੀਰੇ, ਕੱਲ ਨਾ ਇੱਕ ਮਤਲਬ ਬੰਦਾ ਆਇਆ ਵਾ ਜ਼ਮਾਨਤ ਤੇ, ਤੇ ਉਹਨੇ ਸਾਨੂੰ ਦੱਸਿਆ ਕਿ ਮੇਰੇ ਬ੍ਰਦਰ ਦੀ ਨਾ ਉਹਨਾਂ ਨੇ ਮਤਲਬ ਬਾਂਹ ਤੋੜਤੀ ਕੋਈ ਗੱਲ ਨੂੰ ਲੈ ਕੇ।
ਅੱਛਾ ਜੀ। ਕਿੰਨੇ ਤੋੜੀ ਬਾਂਹ?
DSP ਨੇ।
ਅੱਛਾ ਜੀ।
ਹਾਂਜੀ।
ਤੇ ਮੁੰਡੇ ਨੇ ਦੱਸਿਆ ਬਾਹਰ ਆ ਕੇ?
ਹਾਂਜੀ, ਉਹਨਾਂ ਨੇ ਮੁੰਡੇ ਨੇ ਦੱਸਿਆ ਕਿ ਕੋਈ ਗੱਲਬਾਤ ਨੂੰ ਲੈ ਕੇ ਉਹਨਾਂ ਨੇ ਮ- ਮੇਰੇ ਭਰਾ ਦੀ ਮਤਲਬ ਬਾਂਹ ਤੋੜਤੀ ਹੈ ਜੋ, ਤੇ ਅਸੀਂ ਵਕੀਲ ਥਰੂ ਐਪਲੀਕੇਸ਼ਨ ਵੀ ਭੇਜੀ ਸੀਗੀ, ਪਰ ਉਹਨਾਂ ਨੇ ਐਪਲੀਕੇਸ਼ਨ ਫੜੀ ਨਹੀਂ ਗੀ।
ਅੱਛਾ ਜੀ। ਅੱਛਾ ਜੀ। ਕੀ ਕਹਿੰਦੇ ਅੰਦਰ?
ਉਹ ਕਹਿੰਦੇ ਕਹਿੰਦੇ ਜੀ ਪਤਾ ਨਹੀਂ ਚਾਰ ਵਜੇ ਆਇਓ, ਵੀ ਚਾਰ ਵਜੇ ਆਉਣਗੇ ਸੁਪਰਡੈਂਟ ਸਾਹਿਬ।
ਅੱਛਾ ਜੀ। ਤੇ ਤੁਸੀਂ ਹੁਣ ਕੋਰਟ ਵਗੈਰਾ 'ਚ ਜਾਓਗੇ ਇਸ ਚੀਜ਼ ਨੂੰ ਲੈ ਕੇ?
ਹੁਣ ਅਸੀਂ ਕੋਰਟ 'ਚ ਜਾਂਦੇ ਹਾਂ, ਕੋਰਟ ਦੇ ਥਰੂ ਦੇਵਾਂਗੇ।
ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਇਹ ਹੈ ਸਰ ਕਿ ਸਾਨੂੰ ਮੁਲਾਜ਼ਾ ਕਰਾਇਆ ਜਾਵੇ, ਸਾਨੂੰ ਪਤਾ ਲੱਗੇ ਵੀ ਭਰਾ ਦਾ ਵੀ ਮਤਲਬ ਇਲਾਜ ਵੀ ਨਹੀਂ ਕਰਾਇਆ ਜਾ ਰਿਹਾ, ਮੈਡੀਕਲ ਹੋਇਆ ਕਿ ਨਹੀਂ ਹੋਇਆ, ਕਿੱਦਾਂ ਹੈਗਾ ਕਿੱਦਾਂ ਨਹੀਂ।
ਤੇ ਕਿਸ ਕੇਸ 'ਚ ਆ ਭਰਾ ਅੰਦਰ?
ਇਹ ਲੜਾਈ ਝਗੜੇ ਦੇ ਪਰਚੇ 'ਚ ਹੈ ਜੀ।
ਅੱਛਾ ਜੀ। ਕਦੋਂ ਦਾ ਅੰਦਰ ਹੈ?
ਉਹ ਹੋ ਗਿਆ ਅੱਠ ਨੌਂ ਮਹੀਨੇ ਹੋ ਗਏ ਵੀਰੇ ਉਹਨੂੰ।
ਹਾਂਜੀ।
ਜਿਵੇਂ ਵੀਰੇ ਉਹ ਬੀ ਕਲਾਸ ਆ ਨਾ, ਤੇ ਬੀ ਕਲਾਸ ਦੇ ਵਿੱਚ ਉਹਨੂੰ ਬੜਾ ਹੀ ਮੈਂਟਲੀ ਟੌਰਚਰ ਕਰ ਰਿਹਾ, ਮਤਲਬ ਉਹਨਾਂ ਕੁੱਟਮਾਰ ਕਰਦੇ ਨੇ ਤੇ ਸਾਨੂੰ ਨਾ ਮਿਲਣ ਵੀ ਨਹੀਂ ਦਿੱਤਾ ਜਾ ਰਿਹਾ ਸੀ। ਕਿੰਨੇ ਵਾਰ ਆਏ ਉਹਦੇ ਨਾਲ, ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਨੇ ਤੇ ਯਾਨੀ ਕਿ ਕੁੱਟਮਾਰ ਹੋ ਰਹੀ ਆ ਮੁੰਡੇ ਨਾਲ।
ਅੱਛਾ ਜੀ।
ਜਿਹੜਾ ਮਤਲਬ ਬਾਹਰ ਆਇਆ, ਉਹਨੇ ਸਾਨੂੰ ਸਾਰਾ ਕੁਝ ਦੱਸਿਆ ਕਿ ਬਹੁਤ ਕੁੱਟਮਾਰ ਕਰਦੇ ਆ, ਬਹੁਤ ਤਸ਼ੱਦਦ ਕਰਦੇ ਆ ਉਹਦੇ ਨਾਲ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਸਾਨੂੰ ਮਿਲਾਇਆ ਜਾਵੇ, ਕਿੱਦਾਂ ਹੈਗਾ ਕਿੱਦਾਂ ਨਹੀਂ, ਸਾਡੇ ਤਾਂ ਗੱਲਬਾਤ ਵੀ ਨਹੀਂ ਹੋ ਰਹੀ ਹੈਗੀ ਉਹਦੇ ਨਾਲ ਵੀ ਹੈਗਾ ਕਿੱਥੇ ਹੈਗਾ ਕਿੱਦਾਂ ਨਹੀਂ ਹੈਗਾ।
ਮਤਲਬ ਜਦੋਂ ਮਿਲਣ ਦਾ ਵਾਰ ਹੁੰਦਾ, ਉਸ ਦਿਨ ਮਿਲਣ ਦਿੱਤਾ ਜਾਂਦਾ?
ਨਹੀਂ, ਉੱਦਾਂ ਹੀ ਇੱਕ ਦੋ ਵਾਰ ਆਏ, ਉਹਨਾਂ ਨੇ ਮਿਲਣ ਵੀ ਨਹੀਂ ਦਿੱਤਾ ਹੈਗਾ, ਵਾਪਸ ਮੋੜਤਾ ਵਾ।
ਕੀ ਕਹਿੰਦੇ ਮਿਲਣ ਤੋਂ?
ਕਹਿੰਦੇ ਨਾ ਕਿ ਪਤਾ ਨਹੀਂ ਆਪਣਾ ਵੀ ਉਹਨਾਂ ਨੇ ਨਾਮ ਨਹੀਂ ਲਿਖਾਇਆ ਅੰਦਰੋਂ, ਕਿੱਦਾਂ ਵੀ ਕਹਿ ਰਹੇ ਨੇ ਉਹ। ਸਾਨੂੰ ਮਿਲਣ ਹੀ ਨਹੀਂ ਦਿੱਤਾ ਜਾ ਰਿਹਾ ਹੈਗਾ। ਮੈਂ ਉਹਦਾ ਬ੍ਰਦਰ ਆ, ਮਤਲਬ ਮੈਨੂੰ ਤਾਂ ਦ- ਮਿਲਣ ਨਹੀਂ ਦਿੱਤਾ ਜਾਵੇ ਨਾ ਜੀ। ਕਹਿ ਰਹੇ ਨੇ ਮੁਲਾਕਾਤ ਲਿਖਾਈ ਨਹੀਂ ਹੋਈ ਅੰਦਰ ਤੁਹਾਡੀ।
ਅੱਛਾ, ਉਹਨੇ ਮੁੰਡੇ ਨੇ ਨਹੀਂ ਮੁਲਾਕਾਤ ਲਗਾਈ?
ਹਾਂ, ਇੱਦਾਂ ਕਹਿ ਕੇ ਮੋੜ ਦਿੰਦੇ ਜੀ ਸਾਨੂੰ।
ਤੇ ਤੁਸੀਂ ਕੋਰਟ ਦੇ ਵਿੱਚ ਜਾਓਗੇ ਇਸ ਮਸਲੇ ਨੂੰ?
ਹੁਣ ਕੋਰਟ ਦੇ ਵਿੱਚ ਜਾ ਰਹੇ ਹਾਂ, ਕੋਰਟ ਦੇ ਥਰੂ ਐਪਲੀਕੇਸ਼ਨ ਦੇਵਾਂਗੇ ਅਸੀਂ ਤੇ ਸਾਨੂੰ ਮਿਲਣ ਦਿੱਤਾ ਜਾਵੇ। ਸਾਨੂੰ ਪਤਾ ਹੀ ਨਹੀਂਗਾ ਕਿੱਦਾਂ ਹੈਗਾ ਕਿੱਦਾਂ ਨਹੀਂ, ਤੇ ਉਹ ਹੁਣ ਉਹਦੀ ਬਾਂਹ ਤੋੜਤੀ ਆ, ਕਿੱਦਾਂ ਹੈ ਕਿੱਦਾਂ ਨਹੀਂ, ਉਹਦਾ ਮੈਡੀਕਲ ਵੀ ਨਹੀਂ ਕਰਵਾਇਆ ਕੁਛ। ਸਾਨੂੰ ਇਹ ਚੀਜ਼ ਬਾਰੇ ਪਤਾ ਹੀ ਨਹੀਂਗਾ ਕਿ ਕਿੱਦਾਂ ਹੈਗਾ ਕਿੱਦਾਂ ਨਹੀਂ ਉਹ ਵੀਰੇ। ਜਿਹੜਾ ਮੁੰਡਾ ਵੀਰੇ ਬਾਹਰ ਆਏ, ਉਹਨੇ ਸਾਨੂੰ ਦੱਸਿਆ ਸੀਗਾ ਕਿ ਮਤਲਬ ਜਿਹੜੀ ਬਾਂਹ ਤੋੜੀ ਆ ਨਾ ਕੋਈ ਗੱਲ ਨੂੰ, ਤੇ ਇੱਕ ਬੀ ਕਲਾਸ ਹੈ ਵੀਰੇ ਬੱਕਰੀ ਹੱਥ ਅੰਦਰ, ਉਹਨੂੰ ਮਹੀਨੇ ਦਾ ਨਾ ਮਹੀਨਾ ਹੋ ਗਿਆ ਉਹਦੇ ਵਿੱਚ ਹੀ ਮਤਲਬ ਬੰਦ ਕੀਤਾ ਵਾ।
ਅੱਛਾ।
ਨਾ ਸਾਡੀ ਗੱਲਬਾਤ ਹੋ ਰਹੀ, ਕੁਝ ਵੀ ਨਹੀਂ ਹੋ ਰਿਹਾ ਵਾ, ਨਾ ਸਾਨੂੰ ਮਿਲਣ ਦਿੱਤਾ ਜਾ ਰਿਹਾ ਵਾ। ਉੱਥੇ ਜਿਹੜਾ ਬੱਕਰੀ ਹੱਥ ਵਾ ਨਾ, ਉੱਥੇ ਬੰਦਿਆਂ ਨੂੰ ਜਾਨਵਰਾਂ ਵਾਂਗੂ ਬੱਕਰੀ ਮਤਲਬ ਜਿੱਦਾਂ ਬੱਕਰੀਆਂ ਨੂੰ ਰੱਖਿਆ ਜਾਂਦਾ ਉੱਦਾਂ ਹੀ ਰੱਖਿਆ ਹੋਇਆ ਵਾ ਉਹਨਾਂ ਨੇ।
ਤੇ ਜਦੋਂ ਮਿਲਣ ਦਾ ਸਮਾਂ ਹੁੰਦਾ, ਉਦੋਂ ਤੁਹਾਨੂੰ ਮਿਲਣ ਦਿੱਤਾ ਜਾਂਦਾ ਉੱਧਰ?
ਮਿਲਣ ਆਇਆ ਵੀਰੇ ਇੱਕ ਦੋ ਵਾਰ, ਉਹਨਾਂ ਨੇ ਮਿਲਣ ਵੀ ਨਹੀਂ ਦਿੱਤਾ ਹੈਗਾ, ਮਿਲਣ ਵੀ ਨਹੀਂ ਦੇ ਰਹੇ ਹੈਗੇ।
ਅੱਛਾ।
ਤੇ ਹੁਣ ਮੰਗ ਇਹੀ ਹੈ ਸਾਨੂੰ ਮਿਲਾਇਆ ਜਾਵੇ ਵੀਰੇ, ਕਿੱਦਾਂ ਹੈ ਕਿੱਦਾਂ ਨਹੀਂ ਹੈਗਾ ਉਹ।
ਹੁਣ ਮੰਗ ਕੀ ਕਰਦੇ ਹੋ?
ਰੂਪ ਸਿੰਘ ਜੀ।
ਰੂਪ ਜੀ, ਕੀ ਮਸਲਾ ਹੋਇਆ ਅੱਜ ਸੈਂਟਰਲ ਜੇਲ੍ਹ ਦੇ ਬਾਹਰ ਇਕੱਠੇ ਹੋਏ ਹੋ?
ਸਰ ਜੀ, ਹੁਣ ਇੰਨਾ ਤਾਂ ਕੋਈ ਉਹ ਨਹੀਂ ਹੈ, ਜਿਵੇਂ ਹੁਣ ਬੱਚਾ ਆਪਣਾ ਅੰਦਰ ਹੈ, ਉਹਦੀ ਪੁਲਿਸ ਵਾਲਿਆਂ ਨੇ ਬਾਂਹ ਤੋੜਤੀ ਹੈ, ਉਹਦਾ ਨਾਂ ਪਤਾ ਨਹੀਂ ਕੀ ਹੈ, ਇਹ ਤਾਂ ਮੈਨੂੰ ਪਤਾ ਨਹੀਂ ਹੈ।
ਅੱਛਾ ਜੀ। ਅੱਛਾ ਜੀ।
ਪਰ ਉਹ 'ਤੇ-
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਅੰਦਰ ਬਾਂਹ ਤੋੜੀ ਹੋਈ?
ਸਾਡੇ ਜੀ ਕੋਈ ਬੰਦਾ ਗਿਆ ਸੀ ਜੇਲ੍ਹ ਚੋਂ, ਉਹ ਛੁੱਟੀ ਲੈ ਕੇ, ਉਹਨੇ ਸਾਨੂੰ ਦੱਸਿਆ।
ਅੱਛਾ ਜੀ। ਅੱਛਾ ਜੀ। ਉਹਨੇ ਤੁਹਾਨੂੰ ਦੱਸਿਆ ਕਿ ਅੰਦਰ ਤੁਹਾਡੇ ਬੇਟੇ ਦੀ ਬਾਂਹ ਤੋੜਤੀ?
ਹਾਂ ਜੀ, ਹਾਂ ਜੀ।
ਤੇ ਪਤਾ ਲੱਗਿਆ ਕਿੰਨੇ ਤੋੜੀ ਹੈ?
ਇਹ ਨਹੀਂ ਪਤਾ ਜੀ ਆਪਾਂ ਨੂੰ ਕਿਹਨੇ ਤੋੜੀ ਹੈ।
ਅੱਛਾ ਜੀ।
DSP ਨੇ ਤੋੜੀ ਹੈ ਕਹਿੰਦੇ।
ਅੱਛਾ, ਕਾਰਨ ਲੱਗ ਪਤਾ ਲੱਗਿਆ ਕਿਉਂ ਏਦਾਂ ਲੜਾਈ ਹੋਈ?
ਜੀ, ਕਾਰਨ ਦਾ ਤਾਂ ਕੋਈ ਪਤਾ ਨਹੀਂ ਹੈਗਾ ਸਾਨੂੰ, ਬਾਹਰ ਬਾਹਰ ਬੈਠਿਆਂ ਨੂੰ ਕੀ ਪਤਾ ਲੱਗਦਾ ਅੰਦਰ ਕੀ ਹੋ ਸਕਦਾ।
ਕੋਈ ਕੋਈ ਅੰਦਰ ਪ੍ਰਸ਼ਾਸਨ ਦੇ ਕੋਲ ਗਿਆ ਸੀ ਤੁਹਾਡਾ ਵਕੀਲ ਵ- ਭੇਜੇ?
ਵਕੀਲ ਲੈ ਕੇ ਗਏ ਸੀ, ਉਹ ਕਹਿੰਦੇ ਉਹਨਾਂ ਨੇ ਲਿੱਤੀ ਨਹੀਂ ਅਰਜੀ, ਹੁਣ ਦੇਣ ਆਏ ਆ ਅਰਜੀ।
ਅੱਛਾ ਜੀ, ਅਰਜੀ ਲਿੱਤੀ ਨਹੀਂ?
ਨਾ ਜੀ।
ਤੇ ਹੁਣ ਕੀ ਕਹਿੰਦੇ ਆ?
ਹੁਣ ਦੇਖੋ ਇਹ ਦੇ ਦੇ ਕੇ ਜਾਵਾਂਗੇ, ਕੀ ਕਹਿੰਦੇ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਉਹਦਾ ਸਬੂਤ ਚਾਹੀਦਾ ਜੀ।
ਅੱਛਾ ਜੀ। ਮੈਡੀਕਲ ਹੋਇਆ ਮੁੰਡੇ ਦਾ ਕੋਈ?
ਅਜੇ ਤੱਕ ਤਾਂ ਜੀ ਸਾਨੂੰ ਤਾਂ ਪਤਾ ਨਹੀਂ ਵੀ ਹੋਇਆ ਕਿ ਨਹੀਂ ਹੋਇਆ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਸਾਨੂੰ ਪਤਾ ਹੋਣਾ ਚਾਹੀਦਾ ਵੀ ਮੁੰਡਾ ਸਾਡਾ ਸਹੀ ਹੈ ਕਿ ਨਹੀਂ ਹੈ।
ਅੱਛਾ ਜੀ। ਜੇ ਕੀ ਕਿਤੇ ਉਹਦੇ ਸੱਟ ਸੁੱਟ ਲੱਗੀ ਕੋਈ?
ਉਹਦਾ ਸਬੂਤ ਤਾਂ ਚਾਹੀਏ ਸਾਨੂੰ, ਸੱਟ ਲੱਗੀ ਹੈ ਕਿ ਨਹੀਂ ਲੱਗੀ ਹੈ।
ਕੋਰਟ ਦੇ ਵਿੱਚ ਜਾਓਗੇ ਇਸ ਮਸਲੇ ਨੂੰ?
ਹਾਂਜੀ, ਕੋਰਟ 'ਚ ਵੀ ਜਾਵਾਂਗੇ ਫਿਰ ਜੇ ਇਹਨਾਂ ਨੇ ਨਾ ਕੁਛ।
ਅਸੀਂ ਐਪਲੀਕੇਸ਼ਨ ਵੀਰੇ ਦੇਣ ਆਏ ਆ, ਪਰ ਉਹ ਕਹਿੰਦੇ ਨੇ ਵੀ ਚਾਰ ਵਜੇ ਆਇਓ।
ਹੈਲੋ,
ਹਾਂਜੀ।
ਜੇਲ੍ਹ ਸੁਪਰਡੈਂਟ ਸਵਰਾਜ ਸਿੰਘ ਜੀ ਗੱਲ ਕਰ ਰਹੇ?
ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਸਰ, ਪੱਤਰਕਾਰ ਅਭਿਸ਼ੇਕ ਜਲੋਟਾ ਗੱਲ ਕਰ ਰਿਹਾ ਜੀ S M Z news channel ਤੋਂ।
ਹਾਂਜੀ ਹਾਂਜੀ, ਸੁਖਵਿੰਦਰ, ਕਿਆ ਹਾਲ ਹੈ?
ਬਸ ਵਧੀਆ ਸਵਰਾਜ ਜੀ। ਸਵਰਾਜ ਜੀ, ਇੱਕ ਮਾਮਲਾ ਸਾਹਮਣੇ ਆਇਆ ਸੀ, ਕੋਈ ਹਰਜਿੰਦਰ ਸਿੰਘ ਉਰਫ ਬੁੱਧੂ ਆ, ਉਹਨਾਂ ਦੇ ਪਰਿਵਾਰ ਨੇ ਆਰੋਪ ਲਾਏ ਕਿ ਅੰਦਰ ਕੋਈ ਡੀ DSP ਸਾਹਿਬ ਹੈਗੇ ਕੁੰਵਰ ਭੁਵਨ ਪ੍ਰਤਾਪ ਜੀ, ਉਹਨਾਂ ਨੇ ਉਹਨਾਂ ਦੇ ਬੇਟੇ ਦੀ ਹੱਥ ਬਾਂਹ ਤੋੜ ਦਿੱਤੀ। ਕੀ ਮਸਲਾ ਕੀ ਹੈ ਸਰ ਇਹ?
ਨਹੀਂ, ਉਹ ਤਾਂ ਕੱਲ੍ਹ ਸਾਰੇ ਪੱਤਰਕਾਰਾਂ ਨਾਲ ਹੋ ਗਈ ਸੀ ਗੱਲ।
ਹਾਂਜੀ ਹਾਂਜੀ ਸਰ, ਮਸਲਾ ਅੱਜ ਸਾਹਮਣੇ ਆਇਆ ਸੀਗਾ, ਸਾਡੇ ਕੋਲ ਖਬਰ ਆਈ ਹੈ।
ਇਹ ਤਾਂ ਬਲਕਿ ਉਹਨੇ ਅਟੈਕ ਕਰਤਾ ਸੀ ਉਹਦੇ ਕਵ- ਭੁਵਨ ਪ੍ਰਤਾਪ ਤੇ, ਮਤਲਬ ਕੱਲ੍ਹ ਕੱਲ੍ਹ ਸਾਰੇ ਉਹ ਹੋ ਗਈ ਸੀ ਆਪਣੇ ਗੌਰਵ ਵਰਗਿਆਂ ਨਾਲ ਸਾਰਿਆਂ ਨਾਲ ਗੱਲ।
ਅੱਛਾ ਜੀ। ਹਾਂਜੀ, ਨਹੀਂ ਮਾੜਾ ਦੱਸ ਦੋਗੇ ਹੈ ਕੀ ਚੀਜ਼ ਹੈ, ਕਿਉਂ, ਕੀ ਕਾਰਨ ਕੀ ਬਣਿਆ ਅੰਦਰ?
ਉਹ ਨਹੀਂ, ਉੱਥੇ ਉਸ ਬੈਰਕ 'ਚ ਨਾ ਡਾਕਟਰ ਪ੍ਰਭਾਕਰ ਡਾਕਟਰ ਨੂੰ ਲੈ ਕੇ ਗਏ ਗਿਆ ਸੀ ਇਹ DSP ਦਾ ਮੁੰਡਾ।
ਹਾਂਜੀ।
ਉਹਨਾਂ ਨੂੰ ਮੈਡੀਮੋਡੀਸ਼ਨ ਦਵਾਉਣ ਵਾਸਤੇ ਅੰਦਰ ਉਸ ਬੈਰਕ ਦੇ ਵਿੱਚ।
ਅੱਛਾ ਜੀ। ਹਾਂਜੀ।
ਉਹ ਪਤਾ ਨਹੀਂ ਕਿਉਂ ਇਹ ਇਹਨੂੰ ਆਪਣੇ ਨੂੰ ਜਿਹੜਾ ਡਿਪਟੀ ਆ ਮੁੰਡਾ, ਇਹ ਮੁੰਡਾ ਹਰਜਿੰਦਰ, ਉਹਨੂੰ ਪਹਿਲਾਂ ਤਾਂ ਉਹ ਮਤਲਬ ਧਮਕੀਆਂ ਧਮਕੀਆਂ ਜਿਹੇ ਦੇਣ ਲੱਗ ਪਿਆ, ਕਹਿੰਦਾ ਮੈਂ ਤੈਨੂੰ ਬਾਹਰ ਦੇਖੂੰਗਾ, ਮੈਂ ਜੇ ਕਰੂੰਗਾ, ਮੈਂ ਵਾਹ ਕਰੂੰਗਾ।
ਅੱਛਾ ਜੀ। ਹਾਂਜੀ।
ਉਹ ਫਿਰ ਜਦੋਂ ਇਹਨੂੰ ਉੱਥੋਂ ਬੈਰਕ ਚੋਂ ਕੱਢ, ਉਹਨੂੰ ਪੁੱਛਣ ਵਾਸਤੇ ਵੀ ਕੀ ਗੱਲ, ਤੂੰ ਕਿਉਂ ਏਦਾਂ ਕਰ ਰਿਹਾ, ਉਹਨੂੰ ਬਾਹਰ ਜਦੋਂ ਦੂਜਾ ਇਹਨੇ ਫਿਰ ਦੂਜੇ DSP ਨੂੰ ਮੈਸੇਜ ਲਾਤਾ ਆਪਣੇ ਹਰਬੰਸ ਨੂੰ, ਤੇ ਉਹ ਦੋ ਚਾਰ ਮੁੰਡੇ ਲੈ ਕੇ ਤੇ ਇਹਨੂੰ ਜਦੋਂ ਬਾਹਰ ਕੱਢਿਆ ਤੇ ਉਹ ਕੱਢ ਹੀ ਰਹੇ ਸੀ, ਜਦੋਂ ਇਹਦੇ ਬਰਾਬਰ ਜਿਹਾ ਆਇਆ ਭੁਵਨ ਦੇ, ਤੇ ਇਹ ਤੇ ਮਤਲਬ ਅਟੈਕ ਕਰਤਾ ਇਹਨੇ।
ਹਾਂਜੀ। ਅੱਛਾ ਜੀ। ਅੱਛਾ, ਕਿੰਨੇ ਹਰਜਿੰਦਰ ਨੇ ਜੀ?
ਹਰਜਿੰਦਰ ਨੇ, ਹਾਂ ਹਾਂ।
ਅੱਛਾ ਜੀ।
ਉਹ ਫਿਰ ਬੜੀ ਮੁਸ਼ਕਲ ਜੀ ਨਾਲ ਰੋਕਿਆ, ਫਿਰ ਵੀ ਦੋ ਤਿੰਨ ਵਾਰੀ ਛੁੱਟ ਛੁੱਟ ਕੇ ਤੇ ਉਹਦੇ ਤੇ ਅਟੈਕ ਕਰ ਰਿਹਾ ਸੀਗਾ ਮੁੰਡਿਆਂ ਤੋਂ, ਉਹ ਰੁਕ ਨਹੀਂ ਸੀ ਰਿਹਾ ਤੇ ਉਹ ਧੱਕਾ ਮੁੱਕੀ ਜਿਹੀ ਹੋ ਗਈ, ਉਹ ਆਪਣੀ ਸ਼ਰਟ ਜਿਹੀ ਹੱਥ 'ਚ ਆ ਗਈ ਆਪਣੇ ਜਿਹੜਾ ਡਿਪਟੀ ਆ ਮੁੰਡਾ ਉਹਦੇ ਹੱਥ 'ਚ, ਉਹਦੀ ਸ਼ਰਟ ਆਪਣੇ ਇਹਦੇ ਹੱਥ 'ਚ ਹਰਜਿੰਦਰ ਦੇ।
ਅੱਛਾ ਜੀ। ਅੱਛਾ ਜੀ। ਅੱਛਾ। ਅੱਛਾ ਜੀ।
ਉਹ ਉਹ ਸਲਿੱਪ ਹੋ ਕੇ ਉਹ ਵੀ ਡਿੱਗ ਪਿਆ, ਉਹਦੇ ਵੀ ਮੋਢੇ 'ਤੇ ਥੋੜ੍ਹਾ ਜਿਹਾ ਮਤਲਬ ਸੱਟ ਜਿਹੀ ਆ ਗਈ ਆਪਣੇ ਭੁਵਨ ਦੇ ਵੀ।
ਅੱਛਾ, ਡੀ ਡਿਪਟੀ ਸਾਹਿਬ ਦੇ ਮੋਢੇ 'ਤੇ ਸੱਟ ਲੱਗ ਗਈ।
ਹਾਂ, ਇੱਦਾਂ ਨਹੀਂ ਵੀ ਕੋਈ ਫਰੈਕਚਰ ਹੋ ਗਿਆ ਜਾਂ ਕੋਈ ਇੰਜਰੀ ਹੋ ਗਈ, ਮਤਲਬ ਥੋੜ੍ਹਾ ਜਿਹਾ ਉਹ ਮੋਢਾ ਦਰਦ ਕਰ ਰਿਹਾ ਸੀ ਉਹਦਾ।
ਅੱਛਾ, ਤੇ ਕੋਈ ਹਰਜਿੰਦਰ ਦੀ ਵੀ ਬਾਂਹ ਟੁੱਟੀ ਹੈ ਜੀ, ਫ੍ਰੈਕਚਰ ਹੋਈ?
ਨਹੀਂ ਨਹੀਂ ਨਹੀਂ, ਉਹਦੀ ਕੋਈ ਬਾਂਹ ਬੂੰਹ ਨਹੀਂ ਟੁੱਟੀ।
ਕਿਉਂਕਿ ਪਰਿਵਾਰ ਆਰੋਪ ਲਾ ਰਿਹਾ ਸੀ ਕਿ ਅੰਦਰ ਬਾਂਹ ਟੁੱਟ ਚੁੱਕੀ ਹੈ।
ਨਹੀਂ, ਕੋਈ ਉਹਦਾ ਮੈਡੀਕਲ ਕਰਾਤਾ, ਬਾਂਹ ਟੁੱਟੀ ਹੋਊ ਤਾਂ ਉਹ ਇੱਦਾਂ ਲੁਕੀ ਕਿੱਦਾਂ ਰਹਿ ਜੂਗੀ?
ਅੱਛਾ, ਮੈਡੀਕਲ ਹੋ ਗਿਆ, ਕੋਈ ਕਾਰਵਾਈ ਸੁਪਰਡੈਂਟ ਸਾਹਿਬ?
ਹਾਂ, ਕਾਰਵਾਈ ਇਹ ਇਹ ਮੁੰਡੇ 'ਤੇ ਪਰਚਾ ਦਰਜ ਕਰਾਤਾ, ਮਤਲਬ ਜਿਹਨੇ ਅਟੈਕ ਅਟੈਕ ਕਰਿਆ ਸੀ।
ਹਰਜਿੰਦਰ ਦੇ।
ਹਾਂ
ਅੱਛਾ, ਪ੍ਰੋਵੀਜ਼ਨ ਐਕਟ ਬਵੰਜਾ ਏ ਦੇ ਤਹਿਤ ਤੁਸੀਂ ਕਰਾਇਆ।
ਹਾਂ ਹਾਂ ਬਿਲਕੁਲ ਬਿਲਕੁਲ।
ਠੀਕ ਠੀਕ, thank you deputy Sahib, superintendent Sahib, thank you.
Ludhiana ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ।